ਕਿ ਹਰ ਵੇਲੇ ਪ੍ਰਭੂ ਨੂੰ ਕਿਵੇਂ ਯਾਦ ਕੀਤਾ ਜਾ ਸਕਦਾ ਹੈ? ਸਵੇਰੇ ਉੱਠੀਏ ਨਾ, ਰਾਤ ਨੂੰ ਸਮੇਂ ਸਿਰ ਸੋਈਏ ਨਾ, ਤੇ ਪ੍ਰਭੂ ਨੂੰ ਕਿਵੇਂ ਯਾਦ ਕੀਤਾ ਜਾਵੇ? ਹਰ ਵੇਲੇ ਤਾਂ ਨਹੀਂ ਨਾ ਕੀਤਾ ਜਾ ਸਕਦਾ, ਪਰ ਸਤਿਗੁਰੂ ਇੱਕ ਜਾਚ ਸਿਖਾਉਂਦੇ ਸਨ। ਜਪਜੀ ਦਾ ਜਦੋਂ ਪਾਠ ਕਰਦੇ ਨਾ, ਤੇ ਇਹ ਪੰਕਤੀ ਤਾਂ ਆਪਾਂ ਜ਼ਰੂਰ ਪੜ੍ਹਦੇ ਨਾ, ਗਾਵੈ ਕੋ ਦਾਤ ਜਾਣੈ ਨੀਸਾਣੁ। ਉਸ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਨੂੰ ਦੇਖ ਦੇਖ ਕੇ ਉਸ ਨੂੰ ਯਾਦ ਕਰੀ ਜਾਈਏ। ਆ ਮੇਰੇ ਸਾਹਮਣੇ ਵਾਜਾ ਪਿਆ ਹੋਇਆ, ਮੈਂ ਇਸ ਨੂੰ ਵਜਾਵਾਂਗਾ, ਫਿਰ ਮੈਂ ਗਾਵਾਂਗਾ, ਵਾਹਿਗੁਰੂ ਤੇਰਾ ਸ਼ੁਕਰ ਹੈ, ਇਹ ਮੈਨੂੰ ਸਾਜ਼ ਬਖਸ਼ਿਸ਼ ਕੀਤਾ, ਇਹ ਮਾਈਕ ਹੈ, ਇਸ ਵਿੱਚੋਂ ਮੈਂ ਆਵਾਜ਼ ਤੁਹਾਡੇ ਤੱਕ ਪਹੁੰਚਾ ਰਿਹਾ, ਵਾਹਿਗੁਰੂ ਤੇਰਾ ਸ਼ੁਕਰ ਹੈ, ਇਹ ਸਾਧਨ ਦਿੱਤਾ। ਦੂਰ ਤੱਕ ਇਹ ਮਾਧਿਅਮ ਦੇ ਰਾਹੀਂ ਗੁਰੂ ਕੇ ਪਿਆਰ ਵਾਲੇ ਘਰਾਂ ਵਿੱਚ ਦੇਖ ਸੁਣ ਰਹੇ ਹਨ, ਵਾਹਿਗੁਰੂ ਤੇਰਾ ਸ਼ੁਕਰ ਹੈ। ਉਹ ਘਰ ਬੈਠੇ ਕਰਨ ਸ਼ੁਕਰ, ਮੈਂ ਇੱਥੇ ਬੈਠਾ ਸ਼ੁਕਰ। ਜਿਸ ਗੱਡੀ ਤੇ ਤੁਸੀਂ ਚੱਲ ਕੇ ਆਏ ਹੋ, ਗੁਰਦੁਆਰੇ ਆਏ, ਵਾਹਿਗੁਰੂ ਤੇਰਾ ਸ਼ੁਕਰ ਹੈ ਕਿ ਸਾਧਨ ਬਖਸ਼ਿਆ। ਗੁਰਦੁਆਰੇ ਆ ਗਏ, ਵਾਹਿਗੁਰੂ ਤੇਰਾ ਸ਼ੁਕਰ ਹੈ, ਤੇਰੀ ਕਿਰਪਾ ਹੋਈ ਤੇ ਗੁਰਦੁਆਰੇ ਆ ਗਿਆ ਮੈਂ। ਘਰ ਵਾਪਸ ਜਾਣਾ, ਵਾਹਿਗੁਰੂ ਤੇਰਾ ਸ਼ੁਕਰ ਹੈ ਮੈਂ ਗੁਰਦੁਆਰੇ ਆਇਆ ਹਾਂ। ਘਰ ਦੇ ਅੰਦਰ ਵੜਦਿਆਂ, ਵਾਹਿਗੁਰੂ ਤੇਰਾ ਸ਼ੁਕਰ ਹੈ ਮੈਨੂੰ ਘਰ ਬਖਸ਼ਿਆ ਹੈ। ਇਸ ਦੁਨੀਆ ਵਿੱਚ ਐਸੇ ਵੀ ਲੋਕ ਹਨ ਜਿਨ੍ਹਾਂ ਨੂੰ ਪਤਾ ਹੀ ਨਹੀਂ ਘਰ ਕੀ ਹੁੰਦਾ ਹੈ। ਪੁਲਾਂ ਥੱਲੇ ਉਹਨਾਂ ਦੀ ਰਾਤ ਬੀਤਦੀ ਹੈ। ਜਰਾ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਵਾਹਿਗੁਰੂ ਤੇਰਾ ਸ਼ੁਕਰ ਹੈ, ਮੈਨੂੰ ਸੁੰਦਰ ਚਿਹਰਾ ਬਖਸ਼ਿਆ ਹੈ, ਤੰਦਰੁਸਤ ਸਰੀਰ ਬਖਸ਼ਿਆ ਹੈ। ICU ਵਿੱਚ ਪਏ ਜਿਹੜੇ, ਉਹਨਾਂ ਨੂੰ ਪੁੱਛ ਕੇ ਦੇਖੋ। ਵਾਹਿਗੁਰੂ ਤੇਰਾ ਸ਼ੁਕਰ ਹੈ, ਖਾਣ ਲੱਗਿਆਂ ਪਲੇਟ ਦੇ ਵਿੱਚ ਖਾਣਾ ਪਰੋਸਿਆ, ਵਾਹਿਗੁਰੂ ਤੇਰਾ ਸ਼ੁਕਰ ਹੈ ਤੂੰ ਮੈਨੂੰ ਖਾਣ ਨੂੰ ਦਿੱਤਾ। ਕਿੰਨੀ ਦੁਨੀਆ ਜਿਹੜੀ ਭੁੱਖੀ ਸੌਂਦੀ ਰਾਤ ਨੂੰ। ਸਾਹਿਬ ਕਹਿੰਦੇ ਉਹਦੀਆਂ ਦਾਤਾਂ ਨੂੰ ਦੇਖ ਦੇਖ ਕੇ ਯਾਦ ਕਰੀ ਜਾਵੀਂ, ਤੇਰਾ ਸਿਮਰਨ ਹੈ, ਤੇਰੀ ਬੰਦਗੀ ਕਦੇ ਭੁੱਲੇਗਾ ਹੀ ਨਹੀਂ। ਕੋਈ ਦੋਸਤ ਮਿਲਿਆ, ਕੋਈ ਮਿੱਤਰ ਮਿਲਿਆ, ਅੱਜ ਸਵੇਰੇ ਵੀ ਬੇਨਤੀ ਕਰ ਰਹੇ ਸੀ, ਸਾਨੂੰ ਸਾਡੇ ਪੁਰਖਿਆਂ ਨੇ ਨਾ ਇੱਕ ਕਮਾਲ ਦੀਆਂ ਰਵਾਇਤਾਂ ਬਖਸ਼ਿਸ਼ ਕੀਤੀਆਂ ਹਨ। ਜਦੋਂ ਅਰਦਾਸ ਕਰਦੇ ਹਾਂ, ਅਖੀਰ ਵਿੱਚ ਆਪਾਂ ਪੜ੍ਹਦੇ ਹਾਂ ਨਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਮਿਲਾਪ ਉਹਨਾਂ ਦੇ ਨਾਲ ਕਰਾਵੀਂ ਜਿਨ੍ਹਾਂ ਨੂੰ ਮਿਲ ਕੇ ਮੈਂ ਤੈਨੂੰ ਵਾਹਿਗੁਰੂ ਚੇਤੇ ਕਰਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਕਦੇ ਭੁੱਲ ਸਕਦਾ ਜੀ? ਬਸ ਇੱਕ ਆਦਤ ਬਣਾਉਣੀ।